ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S News channel. Punjab ਸਰਕਾਰ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਪੰਜਾਬ ਸਰਕਾਰ ਯਤਨਸ਼ੀਲ ਹੈ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਅਗਵਾਈ ਹੇਠ ਹਲਕਾ ਧੂਰੀ ਪੰਜਾਬ ਸਿੱਖਿਆ ਕਾਂਤੀ ਤਹਿਤ ਸਮਾਗਮ ਸਰਕਾਰੀ ਮਿਡਲ ਸਕੂਲ, ਸੇਰਪੁਰ ਚੌਂਕ, ਧੂਰੀ, ਜ਼ਿਲ੍ਹਾ ਸੰਗਰੂਰ ਵਿਖੇ ਪ੍ਰੋਗਰਾਮ ਹੋਏ। ਇਸ ਮੌਕੇ ਤੇ ਮੁੱਖ ਮਹਿਮਾਨ ਉਦਘਾਟਨ ਮੁੱਖ ਮੰਤਰੀ ਦਫ਼ਤਰ ਧੂਰੀ ਦੇ ਇੰਚਾਰਜ ਅਤੇ ਚੇਅਰਮੈਨ ਸਮਾਲ ਇੰਡਸਟਰੀਜ਼ ਦਲਵੀਰ ਸਿੰਘ ਢਿੱਲੋਂ ਅਤੇ ਮਾਰਕੀਟ ਕਮੇਟੀ ਧੂਰੀ ਦੇ ਚੇਅਰਮੈਨ ਰਾਜਵੰਤ ਸਿੰਘ ਕੁੱਲੀ ਦਫ਼ਤਰ ਇੰਚਾਰਜ ਨੇ ਕੀਤਾ। ਚੇਅਰਮੈਨ ਗਊ ਸੇਵਾ ਕਮਿਸ਼ਨ ਪੰਜਾਬ ਅਸ਼ੋਕ ਕੁਮਾਰ ਲੱਖਾ। ਇਸ ਮੌਕੇ ਤੇ ਹਲਕਾ ਧੂਰੀ ਦੇ ਸਿੱਖਿਆ ਕੋਆਰਡੀਨੇਟਰ ਦਰਸ਼ਨ ਸਿੰਘ ਪਾਠਕ, ਅਰਸ਼ਦੀਪ ਸਿੰਘ ਪੂਨੀਆ, ਨਵਜੋਤ ਕੌਰ, ਰਮਨਦੀਪ ਸਿੰਘ ਜਵੰਦਾ, ਹਰਦੀਪ ਸਿੰਘ ਸਰਾਓ, ਗੁਰਪ੍ਰੀਤ ਸਿੰਘ ਅਤੇ ਸਕੂਲ ਦਾ ਸਮੂਹ ਸਟਾਫ ਹਾਜ਼ਰ ਸਨ। ਆਓ ਦੇਖਦੇ ਹਾਂ ਪੂਰੀ ਖਬਰ D D S news ਤੋਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਆਏ ਮੁੱਖ ਮਹਿਮਾਨ ਸਰਦਾਰ ਰਾਜਵੰਤ ਸਿੰਘ ਜੀ ਘੁੱਲੀ, ਚੇਅਰਮੈਨ ਮਾਰਕੀਟ ਕਮੇਟੀ ਅਤੇ ਦਫ਼ਤਰ ਇੰਚਾਰਜ ਸੀਐਮ ਕੈਂਪ ਆਫਿਸ ਧੂਰੀ, ਉਹਨਾਂ ਦੇ ਨਾਲ ਡਾਕਟਰ ਅਨਵਰ ਭਸੌੜ ਜੀ, ਮੈਂਬਰ ਵਕਫ ਬੋਰਡ ਪੰਜਾਬ, ਅਤੇ ਉਹਨਾਂ ਦੇ ਨਾਲ ਐਜੂਕੇਸ਼ਨ ਟੀਮ ਦੇ ਕੋਆਰਡੀਨੇਟਰ ਦਰਸ਼ਨ ਸਿੰਘ ਜੀ ਪਾਠਕ, ਸਾਰੇ।
ਦੋ ਚਾਰ ਮਹੀਨਿਆਂ ਦੀ ਤਰ੍ਹਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਆਪਣੇ ਸਰਕਾਰੀ ਹਸਪੀਟਲ ਦੇ ਵਿੱਚ ਜਿਹੜੀ ਇਮਾਰਤ ਹੈ, ਉਹ ਪੂਰੀ ਹੋ ਜਾਏਗੀ, ਉਹਦਾ ਕੰਮ ਸ਼ੁਰੂ ਹੋਇਆ ਹੋਇਆ ਹੈ। ਉਸ ਦੇ ਵਿੱਚ ਸਾਰੀਆਂ ਹੀ ਸਹੂਲਤਾਂ ਦਿੱਤੀਆਂ ਜਾਣਗੀਆਂ, ਸਾਰੀਆਂ ਮਸ਼ੀਨਾਂ, ਟੈਸਟ, ਦਵਾਈ ਸਭ ਕੁਝ ਫ੍ਰੀ ਮਿਲੇਗਾ। ਅਸੀਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਸਕੂਲ ਵਿੱਚ ਚੰਗੀ ਐਜੂਕੇਸ਼ਨ ਪ੍ਰਾਪਤ ਕਰਵਾਈ ਅਤੇ ਸਾਡੇ ਬੱਚਿਆਂ ਦਾ ਖਾਸ ਧਿਆਨ ਦਿੱਤਾ ਜਾ ਰਿਹਾ ਹੈ। ਤੇ ਹੁਣ ਮੈਂ ਬੇਨਤੀ ਕਰਾਂਗੀ ਮੇਰੇ ਸਾਥੀ ਅਰਸ਼ਦੀਪ ਸਿੰਘ ਪੂਨੀਆ ਜੀ ਨੂੰ ਕਿ ਉਹ ਸਟੇਜ ਤੇ ਆ ਕੇ। ਬੱਚਾ ਟਾਟ ਤੇ ਨਹੀਂ ਬਲਕਿ ਬੈਂਚਾਂ ਤੇ ਬਹਿੰਦੇ ਨੇ, ਤੇ ਮਾਨ ਸਾਹਿਬ ਦਾ ਸੁਪਨਾ ਸੀ ਕਿ ਬੱਚੇ ਟਾਟਾਂ ਤੇ ਭੁੰਜੇ ਨਾ ਬੈਠਣ। ਮਾਨ ਸਾਹਿਬ।
ਜੋ ਪੰਜਾਬ ਦੇ ਵਿੱਚ ਇੱਕ ਮੁਹਿੰਮ ਚੱਲ ਰਹੀ ਆ, ਪਹਿਲੀ ਤੁਹਾਡੀ ਸਰਕਾਰ ਆ, ਇਹਨਾਂ ਸਕੂਲਾਂ ਵਿੱਚ ਆ ਕੇ, ਇਹਨਾਂ ਬਸਤੀਆਂ ਵਿੱਚ ਆ ਕੇ ਜਦੋਂ ਤਿੰਨ ਸਾਲ ਪਹਿਲਾਂ ਤੁਹਾਡੇ ਨਾਲ ਵਾਅਦੇ ਕਰੇ ਸੀਗੇ ਕਿ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ
ਬਦਲਾਅ ਆਇਆ, ਕਮਰਿਆਂ ਦੀਆਂ ਗ੍ਰਾਂਟਾਂ ਆਈਆਂ ਨੇ, ਚਾਰ ਦੀਵਾਰੀਆਂ ਦੀਆਂ ਗ੍ਰਾਂਟਾਂ ਆਈਆਂ ਨੇ, ਟਰੈਕਾਂ ਦੀਆਂ ਗ੍ਰਾਂਟਾਂ ਆਈਆਂ ਨੇ ਤੇ ਲੈਬ ਦੀਆਂ ਗ੍ਰਾਂਟਾਂ ਆਈਆਂ ਨੇ। ਸੋ ਪਹਿਲਾਂ ਬਹੁਤ ਹੀ ਅਹ, ਮਤਲਬ ਘੱਟ ਗ੍ਰਾਂਟਾਂ ਆਉਂਦੀਆਂ ਸੀ, ਸੁਣੀਆਂ ਜਾਂਦੀਆਂ, ਕੋਈ ਕਮਰੇ ਦੀ ਗ੍ਰਾਂਟ ਆ ਗਈ, ਕੋਈ ਬਾਥਰੂਮ ਦੀ ਗ੍ਰਾਂਟ ਆ ਗਈ। ਹੁਣ ਤਾਂ ਲਗਾਤਾਰ ਹੀ ਗ੍ਰਾਂਟਾਂ ਆ ਰਹੀਆਂ ਹਨ। ਸੋ ਅਹ, ਖੇਡਾਂ ਦੇ ਵਿੱਚ ਵੀ ਬਹੁਤ ਵਿਕਾਸ ਹੋ ਰਿਹਾ ਹੈ। ਵਤਨ ਪੰਜਾਬ ਦੀਆਂ ਖੇਡਾਂ ਮਤਲਬ ਚੱਲ ਰਹੀਆਂ ਨੇ ਤੇ ਅਧਿਆਪਕ ਸਾਡੇ ਫਿਨਲੈਂਡ ਤੋਂ, ਸਿੰਗਾਪੁਰ ਤੋਂ, ਅਹਿਮਦਾਬਾਦ ਤੋਂ ਟ੍ਰੇਨਿੰਗ ਲੈ ਕੇ ਆ ਰਹੇ ਹਨ। ਸੋ ਇਸ ਦੇ ਵਿੱਚ ਸਰਕਾਰ ਦੀ ਬਹੁਤ।